ਕੋਈ ਆਪਣਾ ਮਜ਼੍ਹਬੀ ਸਿੱਖ ਸੀ।
ਅੱਛਾ ਜੀ।
ਮਜ਼੍ਹਬੀ ਸਿੱਖ ਰਲਿਆ ਵਾ ਜ਼ਿਮੀਂਦਾਰ ਨਾਲ, ਰਲਾ ਜ਼ਿਮੀਂਦਾਰ ਨਾਲ ਹੀ। ਉਹਦੇ ਘਰਾਂ ਵਾਲੀ ਬੜੀ ਸਿਆਣੀ, ਬਾਹਲੀ ਸਿਆਣੀ। ਤੇ ਉਹ ਨਿੱਤ ਕੁੱਟਿਆ ਕਰੇ। ਮਜ਼੍ਹਬੀ ਨਿੱਤ ਕੁੱਟਿਆ ਮਾਰਿਆ ਕਰੇ। ਇੱਕ ਦਿਨ ਕਿਤੇ ਕਪਾਹ ਕਪੂਹ ਚੋਗਦਿਆਂ ਚੋਗਦਿਆਂ ਤੇ ਐਂ ਗੱਲਾਂ ਕਰਨ ਲੱਗ ਗਈਆਂ। ਉਹ ਆਂਹਦੀ ਭੈਣੇ ਜ਼ਿਮੀਂਦਾਰ ਨੂੰ ਕਿ ਨੀ ਭੈਣੇ, ਤੈਨੂੰ ਮੈਂ ਕੀ ਦੱਸਾਂ ਵੀ ਮੈਂ ਦੇਖ ਲਾ ਸਾਰੀ ਦਿਹਾੜੀ ਕੰਮ ਤੇਰੇ ਨਾਲ ਕਰਕੇ ਜਾਂਦੀ ਆਂ, ਇੰਨਾ ਕੰਮ ਕਰਦੀ ਆਂ, ਡੋਲ੍ਹਦੀ ਨਹੀਂ, ਵਿਗਾੜਦੀ ਨਹੀਂ, ਘਰ ਬਣਾਉਂਦੀ ਆਂ। ਤੇ ਦਾਰੂ ਪੀ ਕੇ ਮੈਨੂੰ ਭੰਨ ਸਿੱਟਦਾ।
ਅੱਛਾ ਜੀ।
ਉਹ ਆਂਹਦੀ ਫਿਰ ਤੈਨੂੰ ਮੈਂ ਗੱਲ ਦੱਸਾਂ? ਉਹ ਆਂਹਦੀ ਦੱਸ। ਉਹ ਜੇ ਚੱਲ ਗਿਆ ਤੀਰ ਆ ਤੇ ਤੁੱਕਾ ਤਾਂ ਹੈਗਾ ਹੀ ਆ। ਆਂਹਦੀ ਤੂੰ ਇਉਂ ਕਰੀਂ, ਇਹਨੂੰ ਇਉਂ ਕਹੀਂ ਰਾਤ ਨੂੰ ਵੀ ਛੱਡ ਖਹਿੜਾ ਸੀਰਾਂ ਦਾ, ਤੂੰ ਕੀ ਲੈਣਾ ਜੱਟਾਂ ਤੋਂ, ਫਲਾਣੇ ਪਿੰਡ ਭਰਤੀ ਆ। ਤੇ ਜਾ ਭੱਜ ਜਾ, ਮੈਂ ਪੁੱਛ ਪਵਾ ਕੇ ਆਈ ਆਂ, ਤੂੰ ਭਰਤੀ ਜਾਂਦਾ ਹੀ ਹੋ ਜਾਏਗਾ, ਆਪਾਂ ਮੌਜ ਕਰਾਂਗੇ। ਤੇ ਤੂੰ ਲਿਆ ਕੇ ਲੀੜੇ, ਲਿਆ ਕੇ ਕਿਸੇ ਦੇ ਘਰੋਂ ਗੁਆਂਢੀ ਦੇ ਰੱਖ ਲਈਂ ਘਰੇ ਬੰਦਿਆਂ ਵਾਲੇ। ਬੰਦਿਆਂ ਵਾਲੇ ਲੀੜੇ ਰੱਖੀਂ ਲਿਆ ਕੇ, ਤੇ ਜਦੋਂ ਇਹ ਗਿਆ ਤਾਂ ਨਿਕਲਿਆ ਭਰਤੀ ਹੋਣ, ਰੋਟੀ ਰਾਟੀ ਸਦੇਹਾਂ ਲਾਹ ਕੇ ਤਿਆਰ ਕਰਕੇ ਤੋਰ ਦੀਂ। ਤੂੰ ਬੰਦਿਆਂ ਵਾਲੇ ਲੀੜੇ ਪਾ ਕੇ ਤੇ ਕਾਹਾਂ 'ਚ ਖੜ੍ਹ ਜੀਂ ਲੈ ਕੇ ਡਾਂਗ।
ਅੱਛਾ ਜੀ।
ਜਦੋਂ ਉੱਥੇ ਗਿਆ ਤੇ ਦੋ ਮਾਰੀ ਮੌਰਾਂ 'ਚ, ਹੱਥ ਸੂਰ ਦਿਆ ਪੁੱਤਾ, ਬਾਹਰਲਿਆਂ ਬੰਦਿਆਂ ਨੂੰ ਸੌਣ ਨਹੀਂ ਦਿੰਦੇ। ਤੇ ਦੋ ਮਾਰੀ ਮੌਰਾਂ 'ਚ, ਜੇ ਤਾਂ ਭਾਈ ਭੱਜਿਆ ਆ ਇਹ, ਫੇਰ ਤਾਂ ਤੈਨੂੰ ਸਾਰੀ ਉਮਰ ਨਹੀਂ ਤੇਰੇ ਮੂਹਰੇ ਅੱਖ ਪੱਟਦਾ।
ਅੱਛਾ ਜੀ।
ਤੇ ਤੀਰ ਆ ਨਹੀਂ ਤੁੱਕਾ ਤਾਂ ਹੈਗਾ ਹੀ ਆ। ਉਹ ਆਂਹਦੀ ਵੀ ਠੀਕ ਆ। ਉਹਨੇ ਆ ਕੇ ਗੁਆਂਢੀ ਦੇ ਤੇਰੇ ਵਰਗੇ ਦੇ ਬੰਦਿਆਂ ਵਾਲੇ ਚਾਦਰਾ, ਪੱਗ ਪੁੱਗ, ਕੁੜਤਾ ਕਰਤਾ ਲਿਆਂਦਾ। ਲਿਆ ਕੇ ਚੰਗੀ ਡਾਂਗ ਲੈ ਲਈ। ਉਹਨੂੰ ਕਹਿੰਦੀ ਬਈ ਫਲਾਨੇ ਪਿੰਡ ਭਰਤੀ ਆ, ਕਿਉਂ ਜੱਟਾਂ ਨਾਲ ਸ਼ਾਮਲ ਹੋਨਾ? ਤੇ ਤੜਕਿਓਂ ਤੈਨੂੰ ਰੋਟੀ ਲਾਹ ਦੂੰਗੀ ਤੇ ਬੰਨ੍ਹ ਦੂੰਗੀ ਨਾਲ, ਤੇ ਜਾ ਕੇ ਭਰਤੀ ਹੋ ਜਾ, ਮੈਂ ਪੁੱਛ ਪਵਾ ਕੇ ਆਈ ਆਂ। ਬਾਬਾ ਕਹਿੰਦਾ ਜਾਂਦਾ ਹੀ ਭਰਤੀ ਹੋ ਜਾ, ਨਾਲੇ ਤੂੰ ਮੌਜ ਕਰੇਂਗਾ, ਨਾਲੇ ਸਭ ਕੁਝ ਬਣਾ ਲਾਂਗੇ। ਚੰਗਾ ਇਹਦਾ ਕਰ ਦੇ ਤਿਆਰ ਮੈਨੂੰ। ਉਹਨੇ ਰੋਟੀ ਰਾਟੀ ਲਾਈ, ਲਾ ਕੇ ਚੰਗਾ ਹਨੇਰਾ ਹੋ ਗਿਆ। ਤੇ ਅੱਧੀ ਕੁ ਰਾਤ ਤੋਂ ਤਕਰੀਬਨ ਤੇ ਤੋਰਤਾ, ਘਰੋਂ ਕੱਢਤਾ। ਲੈ ਬਈ ਜਾ। ਜਦੋਂ ਉਹ ਰਾਹ ਪੈ ਗਿਆ ਤੇ ਆ ਪਾ ਕੇ ਬੰਦਿਆਂ ਵਾਲੇ ਲੀੜੇ, ਲੈ ਕੇ ਡਾਂਗ ਤੇ ਮੂਹਰੇ ਜਾ ਕੇ ਕਾਹਾਂ 'ਚ ਖੜ੍ਹ ਗਏ। ਮੂੰਹ ਬੰਨ੍ਹ ਲਿਆ। ਜਿਉਂ ਕਾਹਾਂ 'ਚ ਆਇਆ ਤੇ ਧੜੇ ਦੇਣੇ ਮੌਰਾਂ 'ਚ ਮਾਰੀ ਡਾਂਗ। ਹੱਟ ਸੂਰ ਦਿਆ ਪੁੱਤਾ, ਬਾਹਰਲਿਆਂ ਬੰਦਿਆਂ ਨੂੰ ਰਾਤ ਨੂੰ ਵੀ ਨਹੀਂ ਸੌਣ ਦਿੰਦੇ, ਦੌੜ ਦੌੜ ਲਾਈ ਆ, ਕਿੱਧਰ ਨੂੰ ਜਾਨਾ? ਕੌਣ ਆ? ਇਹ ਮੈਂ ਆ, ਮੈਂ ਭਰਤੀ ਹੋਣ ਚੱਲਿਆ। ਸਾਲਾ ਭਰਤੀ ਦਾ, ਲਾਹ ਦੇ ਲੀੜੇ। ਚਾਦਰਾ ਲਾਹਤਾ, ਕੁੜਤਾ ਵੀ ਲਾਹ ਦੇ, ਕੁੜਤਾ ਲੁਹਾਤਾ, ਪੱਗ ਵੀ ਲਾਹ ਦੇ, ਪੱਗ ਵੀ ਲਾਹ ਤੀ, ਨਿੱਕਰ ਵੀ ਲਾਹ ਦੇ, ਨਿੱਕਰ ਵੀ ਲਾਹ ਤੀ, ਨਗਨ ਕਰਤਾ।
ਅੱਛਾ ਜੀ।
ਇੱਕ ਡਾਂਗ ਹੋਰ ਮਾਰੀ, ਭੱਜ ਜਾ ਪਿੰਡ ਨੂੰ, ਪਿੱਛਾ ਪਾ ਕੇ ਨਾ ਚੱਕ ਗੋਲੀ ਮਾਰਾਂਗੇ। ਜਿਉਂ ਭੱਜਿਆ ਤੇ ਉਹ ਮੂਹਰ ਦੀ ਆ ਕੇ ਭੱਜ ਕੇ ਆ ਕੇ ਨੇ ਉਹੀ ਲੀੜੇ ਆਪਦੇ ਲਾਹ ਕੇ ਉਹ ਪਾ ਲਏ ਲੀੜੇ। ਉਹਦੇ ਵਾਲੇ ਲੀੜੇ ਕਿੱਲੇ ਤੇ ਟੰਗ ਤੇ।
ਅੱਛਾ ਜੀ।
ਆ ਕੇ ਹੌਲੀ ਕਿਤੇ ਆਵਾਜ਼ ਮਾਰੇ, ਇੱਕ ਤਾਂ ਊਂ ਨੰਗਾ ਸਫੈਦ ਆ।
ਨੀ ਕਾਠੀ ਦੀ ਮਾਂ। ਪਹਿਲਾਂ ਤਾਂ ਉਹ ਬੋਲੀ ਨਾ। ਨੀ ਕਾਠੀ ਦੀ ਮਾਂ। ਉਹ ਆਂਹਦੀ, ਹਾਂ। ਵੇ ਤੇਰੀਆਂ ਐਡੀਆਂ ਐਡੀਆਂ ਭਰਤੀਆਂ, ਤੂੰ ਬਾਰ ਖੋਲ੍ਹ ਦੇ ਛੇਤੀ, ਮੇਰਾ ਤਾਂ ਸਰੀਰ ਕੰਬੀ ਜਾਂਦਾ। ਉਹਨੇ ਬਾਰ ਖੋਲ੍ਹ, ਕੀ ਹੋ ਗਿਆ ਬਈ? ਹਾਏ, ਤੈਨੂੰ ਕੀ ਹੋ ਗਿਆ? ਤੇਰੇ ਲੀੜੇ? ਉਹ ਆਂਹਦਾ, ਚੁੱਪ ਕਰ ਜਾ, ਮੇਰੀ ਇੱਕ ਜਾਨ ਬਚ ਗਈ, ਪੰਜ ਬੰਦੇ ਰਫਲਾਂ ਵਾਲੇ ਤੇ ਮੈਨੂੰ ਤਾਂ ਘੇਰ ਕੇ ਖੜ੍ਹ ਗਏ, ਰਫਲ ਲਾ ਲਈ ਨਾਲ, ਆਂਹਦੇ ਬਾਹਰਲਿਆਂ ਬੰਦਿਆਂ ਨੂੰ ਸੌਣ ਨਹੀਂ ਦਿੰਦਾ ਤੇ ਸਾਰੇ ਮੇਰੇ ਲੁਹਾ ਲਏ ਲੀੜੇ, ਤੇ ਮੇਰੀ ਤਾਂ ਇੱਕ ਜਾਨ ਬਚ ਗਈ, ਮੈਨੂੰ ਲੀੜੇ ਦੇ, ਕਿਸੇ ਕੋਲੇ ਗੱਲ ਨਾ ਕਰੀਂ। ਉਹ ਆਂਹਦੀ, ਆਹ ਪਿਆ ਕਿੱਲੇ ਤੇ, ਤੇ ਪਾ ਲਾ। ਪਹਿਲਾਂ ਹੀ ਲੱਗਦਾ ਸੀ ਮੈਨੂੰ ਤਾਂ ਵੀ ਇਹ ਕਾਠੀ ਦੀ ਮਾਂ ਹੋ। ਵੀ ਪਹਿਲਾਂ ਹੀ ਲੱਗਦਾ ਸੀ ਕਾਠੀ ਦੀ, ਇਹੋ ਜਿਹੀ ਛਿੱਟੀ ਪਈ, ਸਾਰੀ ਉਮਰ ਉਹਨੂੰ ਕੁਛ ਨਹੀਂ ਕਿਹਾ। ਉਹ ਕਹਿੰਦੇ ਉਹ ਜਿਹੜਾ ਕੁੱਟ ਖਾ ਕੇ ਭੱਜਿਆ ਸੀ ਉੱਥੋਂ। ਐਡੀ ਕੁ ਸੀ ਇਹ। ਤੇ ਜਦੋਂ ਇਹਨਾਂ ਨੂੰ ਲੈ ਗਏ, ਮਹਿਕਦੇ ਨੂੰ ਵੀ ਲੈ ਗਏ, ਨਿਆਲ ਦੇ ਨੂੰ ਵੀ ਲੈ ਗਏ, ਉੱਥੇ ਇਕੱਠੇ ਹੋ ਕੇ ਉੱਥੋਂ ਫੌਜ ਤੋਰਤੀ ਗਾਂਹ ਨੂੰ ਇਹਨਾਂ ਨੇ। ਚਲੋ ਚਾਲ ਚੱਲ ਜਾਂਦੇ ਆ, ਤੁਰੇ ਜਾਂਦੇ ਆ, ਪਿੰਡ ਦਾ ਨਾਂ ਭੁੱਲ ਗਿਆ ਜਿਹੜਾ ਸ਼ਹਿਰ ਦਾ। ਉੱਥੇ ਜਾ ਕੇ ਇਹਨਾਂ ਨੇ ਫਿਰ ਜੋ ਲਾਇਆ ਤਾਂ ਆਪਦਾ ਤੰਬੂ ਲਾ ਤੇ ਨਗਾਰੇ ਵੱਜ ਗਏ। ਰਾਤ ਨੂੰ ਦਰਦ ਹੋਣ ਲੱਗ ਗਿਆ।
ਅੱਛਾ ਜੀ।
ਸੀ ਉਹ ਸ਼ਹਿਰ ਦੇ ਨੇੜੇ ਹੀ। ਬਾਗ ਸੀ, ਬਾਗ ਦੇ ਕੋਲੇ ਬਹਿ ਗਏ ਤੇ ਥੋੜ੍ਹੀ ਜਿਹੀ ਵਾਟ ਤੇ ਸ਼ਹਿਰ ਸੀ। ਜਦੋਂ ਇਹਦੇ ਦਰਦ ਹੋਣ ਲੱਗ ਗਿਆ, ਦਰਦ ਹੋਣ ਲੱਗਿਆ ਰਸ ਕੁੰਬਲਾਂ ਦੇ।
ਅੱਛਾ ਜੀ।
ਤੇ ਉਹ ਵਿੱਚੇ ਵੈਦ ਸੀ, ਵੈਦ ਕਹਿੰਦਾ ਵੀ ਤੁਸੀਂ ਇਉਂ ਕਰੋ, ਦੁੱਧ ਲਿਆਓ।
ਠੀਕ ਹੈ ਜੀ।
ਦਿਨ ਦਾ ਚੜ੍ਹਾਅ ਹੋਇਆ ਵਾ, ਬੂਹੇ ਖੁੱਲ੍ਹਣ ਵਾਲੇ ਆ, ਵੀ ਦੁੱਧ ਲਿਆਓ ਤੇ ਦੁੱਧ ਦੇ ਨਾਲ ਮੈਂ ਇਹਨੂੰ ਗੋਲੀ ਹੋਰ ਦੇਊਂਗਾ, ਵੀ ਜਮਾਂ ਦਰਦ ਮੁੜ ਕੇ ਨਹੀਂ ਹੁੰਦਾ, ਜੜ ਚੱਕੀ ਜਾਓ।
ਅੱਛਾ ਜੀ।
ਇਹਨੇ ਜਾਨੀ ਨੇ ਤੇ ਸੁਲਤਾਨ ਨੇ ਘੋੜਿਆਂ ਤੇ ਪਾ ਲਈਆਂ ਕਾਠੀਆਂ।
ਠੀਕ ਹੈ ਜੀ।
ਪਾ ਕੇ ਕਾਠੀਆਂ ਤੇ ਸ਼ਹਿਰ ਨੂੰ ਤੁਰ ਪਏ। ਜਦੋਂ ਗਏ ਸ਼ਹਿਰ ਤੇ ਜਾਂਦਿਆਂ ਨੂੰ ਬੂਹਾ ਖੁੱਲ੍ਹ ਗਿਆ। ਅੰਦਰ ਵੜਨ ਸਾਰ ਹੀ ਮੂਹਰੇ ਇੱਕ ਗੁਜਰੀ।
ਅੱਛਾ ਜੀ।
ਬੜੀ ਸੁਨੱਖੀ ਗੁਜਰੀ, ਦਹੀਂ ਦੁੱਧ ਉਹਦੇ ਕੋਲੇ। ਇਹਨੇ ਉਹ ਉਹਨੂੰ ਕਹਿੰਦੇ ਵੀ ਸਾਨੂੰ ਦੁੱਧ, ਉਹਦੀ ਲੈ ਜਾਓ। ਦੁੱਧ ਪਾ ਲਿਆ, ਪਾ ਕੇ ਤੇ ਆਂਹਦੇ ਪੀ ਲਈਏ। ਉਹਨੂੰ ਕਹਿੰਦੇ ਵੀ ਸਾਨੂੰ ਦੁੱਧ ਵੀ ਪਿਆ ਦੇ। ਉਹ ਐਡੀ ਹੁਸ਼ਿਆਰ, ਬਾਹਲੀ ਹੁਸ਼ਿਆਰ, ਬਿੱਲੀ ਅੱਖਾਂ ਦੀ, ਲੂੰ ਲੂੰ ਨੱਚੇ। ਉਹਨੇ ਦੁੱਧ ਪਿਆਉਂਦੀ ਪਿਆਉਂਦੀ ਨੇ ਐਸਾ ਮਾਰਿਆ ਜਾਦੂ, ਦੋਨੇ ਤੋਤੇ ਬਣਾ ਲਏ।
ਅੱਛਾ ਜੀ।
ਨਾਲ ਤਾਂ ਜਾਨੀ ਤੋਤਾ ਬਣਾ ਲਿਆ।
ਠੀਕ ਹੈ ਜੀ।
ਉਹਨਾਂ ਟਾਈਮਾਂ ਦੇ ਵਿੱਚ ਜਾਦੂ ਬਾਹਲਾ ਸੀ। ਇਹ ਤਾਂ ਬਾਬੇ ਨਾਨਕ ਨੇ ਚੱਕਿਆ ਆ ਕੇ। ਤੇ ਜਦੋਂ ਬਣਾ ਲਏ ਭਾਈ, ਉਹਨੇ ਇਹਦਾ ਫੜ ਲਿਆ, ਸੁਲਤਾਨ ਤਾਂ ਫੜ ਲਿਆ। ਜਾਨੀ ਫੇਰ ਵੀ ਲੁੱਚਾ ਸੀ, ਤਿੱਖਾ ਬਾਹਲਾ ਸੀ, ਜਾਨੀ ਮਾਰ ਕੇ ਉਡਾਰੀ ਨਿਕਲ ਗਿਆ। ਉਧਰ ਜਦੋਂ ਘੋੜੇ ਗਏ ਖਾਲੀ ਦੇਖੇ, ਘੋੜੇ ਮੁੜ ਗਏ ਖਾਲੀ ਦੋਨਾਂ ਦੇ। ਕੇਸੋ ਰਾਤ ਦੇਖ ਕੇ ਕਹਿੰਦਾ ਛੇਤੀ ਫੌਜ ਚੜ੍ਹੇ।
ਵੀ ਕਿੱਧਰ ਗਏ ਦੋਨੇ, ਨਹੀਂ ਆਏ, ਨਾ ਸੁਲਤਾਨ ਆ, ਨਾ ਜਾਨੀ ਮੁੜਿਆ, ਵੀ ਕਿਹਨੇ ਫੜ ਲਏ ਇਹ, ਫੌਜ ਚਾੜ੍ਹੋ। ਉਦੋਂ ਨੂੰ ਰਸ ਕੁੰਬਲਾਂ ਕਿਤੇ ਐਂ ਬੈਠੀ, ਰਾਜੇ ਦੀ ਰਾਣੀ ਜਿਹੜੀ ਵਿਆਹੀ ਸੀ, ਪਿੱਛੇ ਵਿਆਹ ਕੇ ਲੈ ਕੇ ਗਏ ਸੀ, ਉਹ ਜਾਦੂਗਰਨੀ ਸੀ। ਤੇ ਇਹ ਤੋਤਾ ਜਾ ਕੇ ਨਾ ਤੋਤਾ ਤੇ ਉਹਦੀ ਝੋਲੀ ਹੀ ਜਾ ਡਿੱਗਿਆ।
ਅੱਛਾ ਜੀ।
ਤੇ ਅੱਖਾਂ ਚੋਂ ਹੰਝੂ ਡਿੱਗਣ। ਉਹ ਹੁਣ ਜਾਦੂ ਜਾਣਦੀ ਸੀ, ਉਹਨੂੰ ਪਤਾ ਸੀ। ਉਹ ਆਹਦੀ ਵੀ ਇਹਦਾ ਕੰਮ ਹੋ ਗਿਆ। ਉਹਨੇ ਫੜ ਕੇ ਮਾਰਿਆ ਮੰਤਰ ਤੇ ਮਾਰੀ ਫੰਘਾਂ ਤੇ ਫੂਕ ਤੇ ਜਾਨੀ ਬਣਾ ਲਿਆ। ਜਾਨੀ ਬਣਾ ਲਿਆ, ਉਹਨੂੰ ਪੁੱਛਿਆ, ਉਹ ਆਂਹਦਾ ਵੀ ਮੈਂ ਤਾਂ ਆਇਆ ਨਿਕਲ। ਗੁਜਰੀ ਆ ਬਾਹਲੀ ਤਿੱਖੀ, ਲੂੰ ਲੂੰ ਟੱਪਦਾ, ਅੱਖਾਂ ਦੀ ਬਿੱਲੀ ਆ। ਸਾਨੂੰ ਦੁੱਧ ਪਾਉਂਦਿਆਂ ਪਿਆਉਂਦਿਆਂ ਨੂੰ ਦੋਨਾਂ ਨੂੰ ਤੋਤੇ ਬਣਾ ਲਏ। ਵੀ ਮੈਂ ਤਾਂ ਨਿਕਲ ਜਾ, ਸੁਲਤਾਨ ਉਹਨੇ ਕਰ ਲਿਆ ਕਾਬੂ। ਰਸ ਕੁੰਬਲਾ ਆਂਹਦੀ ਕੋਈ ਨਹੀਂ, ਫਿਰ ਚਲੋ। ਇੱਕ ਰਸ ਕੁੰਬਲਾ, ਇੱਕ ਜਾਨੀ, ਇਹਨਾਂ ਨੇ ਕੀ ਕੀਤਾ, ਜੋਗੀ ਬਣ ਗਏ। ਬਣ ਕੇ ਜੋਗੀ ਬੀਨਾਂ ਲੈ ਲਈਆਂ। ਬੀਨਾਂ ਲੈ ਕੇ ਉਹ ਸ਼ਹਿਰ ਦੇ ਵਿੱਚ ਵੜ ਗਏ।
ਅੱਛਾ ਜੀ।
ਜਦੋਂ ਉਹ ਸ਼ਹਿਰ ਦੇ ਵਿੱਚ ਵੜ ਗਏ, ਬੀਨਾਂ ਵਜਾਉਂਦੇ ਫਿਰਦੇ ਆ, ਤੇ ਹੁਣ ਰਸ ਕੁੰਬਲਾਂ ਹੀ ਬਹੁਤ ਸੋਹਣੀ ਸੀ, ਮੂਲੋਂ ਬਾਹਲੀ ਸੋਹਣੀ ਸੀ ਰਸ ਕੁੰਬਲਾਂ। ਤੇ ਫਿਰਦੇ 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 ਫਿਰਦੇ, ਤੇ ਬੀਨ ਦਾ ਸ਼ੌਂਕ ਬਹੁਤ ਸੀ ਲੋਕਾਂ ਨੂੰ ਸੁਣਨ ਦਾ।
ਠੀਕ ਹੈ।
ਰਾਜੇ ਦੀ ਕੁੜੀ ਕਿਤੇ ਸਹੇਲੀਆਂ ਦੇ ਨਾਲ ਵਿਆਹੁਣ ਦੇ ਬੋਝ ਸੀ ਪੂਰੀ, ਤੇ ਬਾਗ ਚੋਂ ਆਈ ਸੀ। ਉਹਨੇ ਉੱਥੇ ਜਿੱਥੇ ਖੜ੍ਹੇ ਬੀਨ ਵਜਾਉਂਦੇ ਸੀ, ਉੱਥੇ ਆ ਕੇ ਖੜ੍ਹ ਗਈ। ਉਹ ਸੋਰੀ ਮੈਲ ਹੋ ਗਈ ਇਹਨਾਂ ਤੇ, ਰਸ ਕੁੰਬਲਾਂ ਤੇ ਮੈਲ ਹੋ ਗਈ, ਮਰਦ ਬਣੀ ਵੀ ਸੀ। ਉਹ ਇਹਨਾਂ ਨੂੰ ਦੋਨਾਂ ਨੂੰ ਮਹਿਲਾਂ 'ਚ ਲੈ ਗਈ।
ਅੱਛਾ ਜੀ।
ਨਾਲੇ ਜਾਨੀ ਨੂੰ, ਨਾਲੇ ਰਸ ਕੁੰਬਲਾਂ ਨੂੰ।
ਠੀਕ ਹੈ।
ਲੈ ਗਈ, ਉੱਥੇ ਜਾ ਕੇ ਇਹਦਾ ਪਿਓ ਸੱਦ ਲਿਆ, ਕਹਿੰਦੀ ਮੈਂ ਤਾਂ ਇਹਨਾਂ ਨਾਲ ਵਿਆਹ ਹੀ ਕਰਾਉਣਾ ਉਹਨੇ ਰਸ ਕੁੰਬਲਾਂ ਨਾਲ। ਉਹਨੂੰ ਕੀ ਪਤਾ ਵੀ ਜਨਾਨੀ ਆ। ਉਹਦੀ ਮਾਂ ਨੇ ਬਹੁਤ ਸਮਝਾਈ ਵੀ ਤੂੰ ਜਾਣ ਦੇ, ਇਹ ਤਾਂ ਮੰਖਾਂ ਵਾਲੀ ਜਾਤ ਆ। ਆਂਹਦੀ ਨਹੀਂ, ਮਰ ਜੂੰ ਜ਼ਹਿਰ ਚੱਟ ਕੇ ਜਾਂ। ਪਿਓ ਸੱਦ ਲਿਆ। ਪਿਓ ਵੀ ਅਖੀਰੀ ਪਿਓ ਕਹਿੰਦਾ ਰਸ ਕੁੰਬਲਾਂ ਨੂੰ ਵੀ ਤੂੰ ਇਉਂ ਕਰ ਵੀ ਸ਼ੇਰਾ ਵਿਆਹ ਲਾ।
ਅੱਛਾ ਜੀ।
ਮੇਰੀ ਧੀ ਮਰ ਜੂ ਨਹੀਂ। ਕਿਹੜਾ ਤੇਰਾ, ਕਿੱਥੇ ਰਹਿੰਦੀ ਆ, ਕਿੱਥੇ ਤੁਹਾਡਾ, ਮੈਨੂੰ ਦੱਸੋ। ਆਪੇ ਮੈਂ ਤੁਹਾਨੂੰ ਮਦਦ ਦੇ ਕੇ ਕਰੂੰਗਾ ਕੁਛ ਨਾ ਕੁਛ। ਹੁਣ ਰਸ ਕੁੰਬਲਾਂ ਲੱਤ ਨਾ ਲਾਵੇ, ਇੱਕ ਤਾਂ ਉਹਨਾਂ ਨੇ ਭਾਲਣਾ ਸੁਲਤਾਨ, ਦੂਜਾ ਉਹ ਜਨਾਨੀ। ਹਾਂ, ਤੇ ਜਾਨੀ ਮਾਰਦਾ ਸੈਨਤਾਂ।
ਅੱਛਾ ਜੀ।
ਉਹਨੂੰ ਆਖਣਾ ਹੁਸ਼ਿਆਰੇ ਨਾਲ ਵੀ ਤੂੰ ਵਿਆਹ ਲਾ। ਚੱਲ ਵੀ ਮੰਨ ਗਏ। ਫੇਰੇ ਲੈ ਲਏ ਤਲਵਾਰ ਨਾਲ, ਲੈ ਕੇ ਫੇਰੇ ਤੇ ਫਿਰ ਉਹ ਰਾਜੇ ਦੀ ਕੁੜੀ ਨੂੰ ਕਹਿੰਦਾ ਵੀ ਇਉਂ ਕਰ ਵੀ ਤੁਹਾਡੇ ਇੱਥੇ ਕੋਈ ਜਾਦੂਗਰ ਹੈ?
ਅੱਛਾ ਜੀ।
ਉਹ ਆਂਹਦੇ ਵੀ ਸਾਡੇ ਜਾਦੂਗਰਨੀ ਇੱਕ ਹੈਗੀ ਆ। ਉਹ ਆਂਹਦੇ ਵੀ ਉਹ ਜਾਦੂਗਰਨੀ ਨੂੰ ਲਿਆਓ।
ਠੀਕ ਹੈ ਜੀ।
ਉਹਨੂੰ ਜਾਦੂਗਰਨੀ ਨੂੰ ਲਿਆਓ। ਉਹ ਕਹਿੰਦੇ ਵੀ ਜਾਦੂਗਰਨੀ ਆ, ਉਹ ਆਂਹਦਾ ਜਾਂ ਕੋਈ ਤੁਹਾਨੂੰ ਪਤਾ ਵੀ ਤੋਤਾ ਹੋਵੇ ਪੜ੍ਹਿਆ ਪਿਆ। ਉਹ ਆਂਹਦੇ ਵੀ ਉਹ ਜਾਦੂਗਰਨੀ ਆ ਤਾਂ ਉਹਦੇ ਕੋਲੇ ਤੋਤਾ ਪੜ੍ਹਿਆ ਪਿਆ।
ਠੀਕ ਹੈ ਜੀ।
ਉਹ ਆਂਹਦੇ ਚੰਗਾ ਜਾ, ਉਹਨੂੰ ਕਹਿ ਦਿਓ ਬਈ ਰਾਜਾ ਸਾਦਾ ਤੇ ਮਹਿਲਾਂ ਦੇ ਵਿੱਚ ਇੱਥੇ ਤੋਤਾ ਲੈ ਕੇ ਆ ਜੇ। ਜਦੋਂ ਤੋਤਾ ਲੈ ਕੇ ਆ ਗਈ ਜਾਦੂਗਰਨੀ, ਬਈ ਮੈਨੂੰ ਕੀ ਹੁੰਦਾ ਤੋਤਾ। ਹੁਣ ਜਿਹੜੀ ਰਸ ਕੁੰਬਲਾਂ ਸੀ, ਰਸ ਕੁੰਬਲਾਂ ਆਪ ਜਾਦੂਗਰਨੀ ਸੀ, ਮਰਦ ਬਣੀ ਵੀ ਸੀ। ਜਦੋਂ ਤੋਤਾ ਲੈ ਕੇ ਆ ਗਈ ਤੇ ਉਹਦੇ ਗਲ ਦੇ ਵਿੱਚ ਇੱਥੇ ਇੱਕ ਗਾਨੀ ਬੰਨ੍ਹੀ ਵੀ।
ਠੀਕ ਹੈ ਜੀ।
ਤੇ ਰਸ ਕੁੰਬਲਾਂ ਨੇ ਗੱਲਾਂ ਕਰਦੀ ਕਰਦੀ ਨੇ ਮੁੰਡਾ ਬਣਿਆ ਸੀ ਤਾਂ ਵੀ ਰਾਜੇ ਦਾ ਜਵਾਈ ਆ, ਤੇ ਫੜ ਕੇ ਤੋਤਾ ਤੇ ਗਾਨੀ ਤੋੜਤੀ।
ਅੱਛਾ ਜੀ।
ਜਦੋਂ ਗਾਨੀ ਤੋੜਤੀ ਤੇ 18 ਸਾਲ ਦਾ ਮੁੰਡਾ ਬਣ ਗਿਆ ਬਾਹਲਾ ਸੋਹਣਾ। ਜਦੋਂ ਮੁੰਡਾ ਬਣ ਗਿਆ ਵਾ, ਗੱਲ ਦੇਖੀਂ ਕਿੱਥੇ ਜਾਂਦੀ ਆ ਇਹ। ਮੁੰਡਾ ਬਣ ਗਿਆ ਬਾਹਲਾ ਸੋਹਣਾ ਤੇ ਰਸ ਕੁੰਬਲਾਂ ਪੁੱਛਦੀ ਆ। ਰਸ ਕੁੰਬਲਾਂ ਪੁੱਛਦੀ ਆ, ਜਾਨੀ ਚੋਰ ਨੇ ਤਾਂ ਲਿਆ ਸਿਆਣ। ਜਾਨੀ ਉੱਥੇ ਬੋਲਦਾ ਨਹੀਂ, ਫੜੀ ਦੇ ਆ। ਰਸ ਕੁੰਬਲਾਂ ਆਂਹਦੀ ਵੀ ਤੂੰ ਹੈ ਕਿੱਥੋਂ ਦਾ, ਕਿੱਥੋਂ ਦਾ ਰਹਿਣ ਵਾਲਾ, ਕੀ ਤੇਰਾ ਨਾਂ?
ਠੀਕ ਹੈ ਜੀ।
ਉਹ ਆਂਹਦਾ ਫਲਾਨਾ ਮੇਰਾ ਨਾਂ ਤੇ ਚੋਰਗੜ੍ਹੀ ਮੇਰਾ ਪਿੰਡ।
ਠੀਕ ਹੈ ਜੀ।
ਤੇ ਪਿਓ ਦਾ ਨਾਂ ਮੇਰੇ ਨਾਂ ਜਾਨੀ ਚੋਰ।
ਅੱਛਾ ਜੀ।
ਮੁੰਡਾ ਸੀ ਉਹਦਾ। ਇਹਦਾ ਕਿਤੇ ਇੱਧਰ ਆ ਗਿਆ, ਇਹਦਾ ਨਾਂ ਰਲ ਗਿਆ ਤੇ ਉਹ ਕਿਤੇ ਜਾਦੂਗਰਨੀ ਦੇ ਫਿਰ ਪੇਚੇ ਪੈ ਗਿਆ।
ਠੀਕ ਹੈ ਜੀ।
ਚੱਲ ਭਾਈ, ਐਂ ਕਰਦੀ ਕਰਾਉਂਦੀ ਤੇ ਉਹ ਰਸ ਕੁੰਬਲਾਂ ਨੇ ਫਿਰ ਉਹਨੂੰ ਕਹਿ ਤਾ ਜਾਦੂਗਰਨੀ ਨੂੰ ਵੀ ਹੁਣ ਤੂੰ ਜਾ, ਤੈਨੂੰ ਮੁੰਡਾ ਨਹੀਂ ਮਿਲਣਾ ਇਹ।
ਅੱਛਾ ਜੀ।
ਜਾਦੂਗਰਨੀ ਚੱਲ ਮੁੜ ਗਈ, ਮੁੜ ਗਈ। ਉੱਥੋਂ ਫਿਰ ਇਹ ਗਾਂਹ ਚੜ੍ਹੇ ਸੁਲਤਾਨ ਨੂੰ ਭਾਲਣ।
ਠੀਕ ਹੈ ਜੀ।
ਉਹ ਲੈ ਗਈ ਭੈਣ ਦੇਣੀ ਖੁੰਦਰਾਂ ਦੇ ਵਿੱਚ, ਕਿਤੇ ਬਾਗਾਂ ਦੇ ਵਿੱਚ ਗਾਹਾਂ ਤੋਤਾ ਬਣਾ ਕੇ ਸੁਲਤਾਨ ਨੂੰ। ਜਦੋਂ ਫਿਰ ਇਹ ਰਸ ਕੁੰਬਲਾਂ ਚੜ੍ਹੀ ਮਗਰ, ਉਹਨੇ ਤੋਤੇ ਤੋਂ ਭੈਣ ਦੇਣੀ ਨੇ ਪਹਿਲਾਂ ਤਾਂ ਅੱਗ ਲਾਤੀ, ਇਹਨਾਂ ਕੰਨੀ ਸਿੱਟੀ ਅੱਗ ਲਾ ਕੇ, ਜਾਨੀ ਨੂੰ ਨਾਲ ਹੀ, ਜਾਨੀ ਨੂੰ ਵੀ ਨਾਲ ਤੋਤਾ ਬਣਾ ਲਿਆ, ਆਪ ਵੀ ਮੈਨਾ ਬਣ ਗਈ। ਮੈਂ ਮਗਰ ਚੜ੍ਹੇ ਸੁਲਤਾਨ ਦਾ ਪਤਾ ਲੈਣ। ਉਹਨੂੰ ਜਦੋਂ ਪਤਾ ਲੱਗ ਗਿਆ, ਉਹਨੇ ਮੂਹਰੇ ਅੱਗ ਸਿੱਟੀ। ਅੱਗ ਸਿੱਟੀ, ਹੁਣ ਇਹ ਵੀ ਜਾਨੀ ਚੋਰ ਆਂਹਦਾ ਹੁਣ ਤਾਂ ਅੱਗ ਨੂੰ ਮੁਕਾਬਲਾ ਤੇਰਾ ਜਾਦੂ ਨਾਲ ਜਾਦੂ ਕਰੂਗਾ। ਇਹਨੇ ਅੱਗ ਮੋੜਤੀ। ਜਦੋਂ ਇਹਨੇ ਅੱਗ ਮੋੜਤੀ ਤੇ ਉਹਨੇ ਜਾਦੂਗਰਨੀ ਨੇ ਉਦੋਂ ਦਬਾ ਦਬ ਤਾਂ ਭੈਣ ਨੇ ਹਸਣੀ ਬਣ ਗਈ।
ਅੱਛਾ ਜੀ।
ਹੰਸ ਹੁੰਦੇ ਸੀ ਅੱਗੇ, ਹਸਣੀ ਬਣ ਕੇ ਤੇ ਜਿਹੜਾ ਇਹ ਸੀਗਾ ਆਪਣਾ ਯਾਰ ਰਾਜਾ ਸੁਲਤਾਨ, ਉਹਨੂੰ ਮਣਕਾ ਬਣਾ ਕੇ ਗਲ 'ਚ ਪਾ ਲਿਆ।
ਅੱਛਾ ਜੀ।
ਉਹ ਉੱਡ ਗਈ। ਉਹ ਇਹ ਮਗਰ ਉੱਡੇ ਵੇ। ਇਹ ਮਗਰ ਉੱਡੇ ਵੇ ਤੇ ਗਾਹਾਂ ਇੱਕ ਰਾਜੇ ਦੇ ਮਹਿਲਾਂ ਦੇ ਜਾ ਕੇ ਜਦੋਂ ਬੈਠੀ, ਉਹ ਰਾਜੇ ਦੀ ਕੁੜੀ ਨੇ ਉਹ ਫੜ ਲਈ।
ਅੱਛਾ ਜੀ।
ਗਾਹਾਂ ਹੋਰ ਰਾਜੇ ਦੀ ਕੁੜੀ ਨੇ ਫੜ ਲਈ। ਉਹ ਫੜ ਲਈ, ਇਹ ਵੀ ਮਗਰ, ਇਹ ਮਗਰ ਜਾ ਕੇ ਮਹਿਲਾਂ ਤੇ ਬਹਿ ਗਏ, ਇਹਨੂੰ ਪਤਾ ਲੱਗਿਆ, ਉਹਨੇ ਫੜ ਕੇ ਪਿੰਜਰੇ 'ਚ ਪਾ ਲਈ।
ਜਦੋਂ ਪਿੰਜਰੇ 'ਚ ਪਾ ਲਈ ਤੇ ਇਹਨਾਂ ਨੂੰ ਵੀ ਪਤਾ ਲੱਗਿਆ ਵੀ ਹੁਣ ਇਹਦੇ ਵੱਸ ਆ ਗਈ। ਇਹ ਦੋ ਤਿੰਨ ਦਿਨ ਉੱਥੇ ਰਹੇ। ਜਦੋਂ ਉਹਨੇ ਕੱਢੀ ਦਾ ਬਾਹਰ ਕਿਤੇ, ਹਸਣੀ ਕੱਢੀ ਬਾਹਰ ਤੇ ਛੱਡੀ, ਮੋਤੀ ਪਾਏ ਚੁਗਣ ਨੂੰ, ਤੇ ਰਸ ਕੁੰਬਲਾਂ ਨੇ ਬਾਜ ਦਾ ਰੂਪ ਧਾਰ ਲਿਆ। ਅੱਛਾ ਜੀ। ਬਾਜ ਦਾ ਰੂਪ ਧਾਰ ਕੇ ਤੇ ਮਾਰੀ ਝਪਟ, ਨਾਲੇ ਤਾਂ ਉਹਦੀ ਧੌਣ ਭੰਨਤੀ, ਉਹਦੀ ਕਰਤੀ ਮੁਕਤੀ, ਤੇ ਨਾਲੇ ਉਹਦੇ ਮੋਤੀ ਸੀ, ਤੇ ਮੋਤੀ ਲਿਆਈ ਚੱਕ ਕੇ। ਚੱਕ ਕੇ ਮੋਤੀ ਲਿਆ ਕੇ ਆ ਕੇ ਉੱਥੇ ਆਈ, ਉੱਥੇ ਆ ਕੇ ਫਿਰ ਸੁਲਤਾਨ ਬਣਾਇਆ। ਸੁਲਤਾਨ ਬਣਾ ਕੇ ਫਿਰ ਉੱਥੋਂ ਉਹ ਕੁੜੀ ਨੂੰ ਲੈ ਕੇ ਜਿਹੜੀ ਵਿਆਹੀ ਸੀ, ਉਹਨੂੰ ਦੱਸਤਾ ਵੀ ਮੈਂ ਤਾਂ ਜਨਾਨੀ ਹੋਈ ਆ, ਇਹੀ ਮਰਦ ਆ ਆਪਣਾ, ਗਾਂਹ ਤੋਂ ਲਿਆਈ ਆ, ਇਹ ਵੀ ਜਾਦੂਗਰਨੀ ਦਾ ਬਣਾਇਆ ਹੋਇਆ ਸੀ। ਉੱਥੋਂ ਲੈ ਕੇ ਫਿਰ ਜਦੋਂ ਇੱਥੇ ਫੌਜ 'ਚ ਆ ਗਏ, ਇੱਥੇ ਆ ਕੇ ਫਿਰ ਜਾਨੀ ਚੋਰ ਆਵਦੇ ਮੁੰਡੇ ਨੂੰ ਭੱਜ ਭੱਜ ਪੈਂਦਾ। ਅੱਛਾ ਜੀ। ਆਂਹਦਾ ਮੇਰੇ ਅੱਖਾਂ ਤੋਂ ਪਰੇ ਹੋ ਜਾ।
ਠੀਕ ਹੈ।
ਮੇਰੇ ਸਾਹਮਣੇ ਨਾ ਖੜ੍ਹ, ਤੈਂ ਤਾਂ ਪਿੰਡ ਨੂੰ ਵੀ ਲੀਕ ਲਵਾਤੀ। ਹੋ ਗਿਆ ਇੱਕ ਜਾਨੀ ਚੋਰ ਦਾ ਮੁੰਡਾ ਤੇ ਤੂੰ ਭੁਲੇਖੇ 'ਚ ਕਿਵੇਂ ਆ ਗਿਆ? ਵੜ ਵੜ ਖਾਵੇ। ਫਿਰ ਸੁਲਤਾਨ ਬੋਲਦਾ, ਸੁਲਤਾਨ ਕਹਿੰਦਾ, "ਓ ਜਾਨੀ, ਹੋਸ਼ ਕਰ।" ਆਂਹਦਾ, "ਕਿਉਂ?" "ਇੱਕ ਮੇਰਾ ਮੈਨੂੰ ਵੀ ਲੀਕ ਲਵਾਤੀ।" ਉਹ ਆਂਹਦਾ ਆਪਾਂ ਨੂੰ ਦੋਨਾਂ ਨੂੰ ਮਿੰਟ 'ਚ ਫੜ ਲਿਆ। ਜਦੋਂ ਦੁੱਧ ਲੈਣ ਗਏ ਆ, ਦੁੱਧ ਲੈਣ ਗਏ ਆ, ਆਪਾਂ ਨੂੰ ਦੋਨਾਂ ਨੂੰ ਫੜ ਲਿਆ ਸੀ ਗੁਜਰੀ ਨੇ ਉਦੋਂ। ਉਹ ਸਾਲਾ ਫੇਰ ਨਿਕਲ ਗਿਆ, ਆਂਹਦਾ ਤੂੰ ਫੜਿਆ ਗਿਆ, ਮੈਂ ਤਾਂ ਨਿਕਲ ਗਿਆ। ਉੱਥੋਂ ਫਿਰ ਗਾਂਹ ਨੂੰ ਚੱਲਦੇ ਆ, ਹੁਣ ਹੋਰ ਤੁਰਦੇ ਆ।